ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਕਣਕ ਨੂੰ ਆਖਰੀ ਯੂਰੀਆ ਆਪਾਂ ਕਿੰਨੇ ਦਿਨਾਂ ਤੇ ਪਾਈਏ ਤੇ ਕਿੰਨੇ ਦਿਨਾਂ ਦੇ ਵਿੱਚ ਆਪਾਂ ਜਿਹੜੀ ਯੂਰੀਆ ਖਤਮ ਕਰ ਦਈਏ ਤਾਂ ਜੋ ਆਪਣਾ ਚੰਗਾ ਝਾੜ ਆਵੇ ਤੇ ਝਾੜ ਘਟੇ ਨਾ, ਕਿਸੇ ਵੀ ਪ੍ਰਕਾਰ ਯੂਰੀਆ ਦੀ ਘਾਟ ਨਾ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਤੇ ਆਪਣੀ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਜੇ ਯੂਰੀਆ ਦੀ ਆਪਾਂ ਗੱਲ ਕਰੀਏ ਤਾਂ ਜਿਹੜੀ ਯੂਰੀਆ ਆਪਾਂ ਸਭ ਤੋਂ ਜ਼ਰੂਰੀ ਹੈ ਜਿਹੜਾ ਤੱਤ ਹੈਗਾ ਗਾ, ਸਭ ਤੋਂ ਜ਼ਰੂਰੀ ਖਾਦ ਹੈਗੀ ਹੈਗੀ। ਜੇ ਯੂਰੀਆ ਦੀ ਘਾਟ ਆਉਂਦੀ ਹੈਗੀ ਤਾਂ ਆਪਣੇ ਜਿਹੜਾ ਝਾੜ ਦਾ ਘਟਣਾ ਲਾਜ਼ਮੀ ਹੈਗਾ। ਤੇ ਜੇ ਗੱਲ ਕਰੀਏ ਆਪਾਂ ਕਿੰਨੇ ਦਿਨਾਂ ਦੇ ਵਿੱਚ ਯੂਰੀਆ ਜਿਹੜੀ ਆਪਾਂ ਖਤਮ ਕਰਨੀ ਹੈ, ਤਾਂ ਕਿਸਾਨ ਵੀਰੋ, ਜੇ ਆਪਾਂ ਪਹਿਲੀ ਯੂਰੀਆ ਦੀ ਡੋਜ਼ ਕਣਕ ਤੇ 21 ਦਿਨਾਂ ਤੇ ਪਾਈਏ ਤੇ ਦੂਸਰੀ ਡੋਜ਼ ਆ ਜਿਹੜੀ ਆਪਾਂ ਕੋਰ ਤੋਂ ਬਾਅਦ 31 ਦਿਨਾਂ ਤੇ, 10 ਦਿਨਾਂ ਬਾਅਦ, 10 ਦਿਨਾਂ ਦਾ ਅੰਤਰ ਦਿੱਤਾ, ਤੇ ਤੀਸਰੀ ਜਿਹੜੀ ਡੋਜ਼ ਆਪਾਂ 40 ਦਿਨ ਤੇ, ਤੇ ਜਿਹੜੀ ਚੌਥੀ ਡੋਜ਼ ਆ ਗਈ ਆਪਾਂ ਉਹ ਆਪਾਂ 50 ਦਿਨ ਤੇ ਖਤਮ ਕਰ ਦਈਏ। 50 ਦਿਨ ਤੇ ਜਿਹੜੀ ਯੂਰੀਆ ਆਪਾਂ ਖਤਮ ਕਰ ਦਿਆਂਗੇ ਤਾਂ ਆਪਾਂ ਨੂੰ ਜਿਹੜੀ ਫਸਲ ਆ ਉਹਨੂੰ ਯੂਰੀਆ ਦੀ ਕੋਈ ਘਾਟ ਨਹੀਂ ਆਊਗੀ ਤੇ ਤੁਹਾਡਾ ਝਾੜ ਆ ਜਿਹੜਾ ਬਹੁਤ ਵਧੀਆ ਆਊਗਾ। ਤੇ ਕਈ ਵਾਰ ਕੀ ਹੁੰਦਾ, ਕਿਸਾਨ ਵੀਰ ਨਾ ਯੂਰੀਆ ਕਿਉਂ ਲੇਟ ਕਰਦੇ ਆ? ਲੇਟ ਨਦੀਨ ਨਾਸ਼ਕ ਕਰਕੇ ਕਰਦੇ ਆ। ਕਿਸਾਨ ਵੀਰੋ, ਨਦੀਨ ਨਾਸ਼ਕ ਨੂੰ ਯੂਰੀਆ ਦੇ ਨਾਲ ਨਾ ਜੋੜਿਆ ਕਰੋ। ਜਿੱਥੇ ਆਪਾਂ ਨਦੀਨ ਨਾਸ਼ਕ ਛਿੜਕਣਾ ਗਾ, ਉੱਥੇ ਆਪਾਂ ਯੂਰੀਆ ਜਿਹੜੀ 2 ਦਿਨ ਪਹਿਲਾਂ ਯੂਰੀਆ ਪਾ ਲਓ ਤੇ ਤੀਜੇ ਕੁ ਦਿਨੋਂ ਜਿਹੜੀ ਆਪਾਂ ਨਦੀਨ ਨਾਸ਼ਕ ਵਾਲੀ ਸਪਰੇਅ ਕਰ ਸਕਦੇ ਆਂਗੇ। ਤੇ ਇਹਨਾਂ ਜੇ ਤੁਸੀਂ ਚਾਰ ਕਿਸ਼ਤਾਂ ਦੇ ਵਿੱਚ ਯੂਰੀਆ ਪਾਉਣੀ ਆ ਤਾਂ ਇਹ ਫਾਰਮੂਲਾ ਵਧੀਆ, 21, 31, 41 ਤੇ 51, 10-10 ਦਿਨ ਦਾ ਵੀ ਅੰਤਰ ਦੇ ਸਕਦੇ ਹੋ ਤੁਸੀਂ। 10-10 ਦਿਨ ਤੇ ਜਿਹੜੀ ਯੂਰੀਆ ਪਾ ਸਕਦੇ ਆ। ਯੂਰੀਆ ਨੂੰ ਲੇਟ ਨਾ ਕਰਿਆ ਕਰੋ। ਕਈ ਕਿਸਾਨ ਵੀਰ ਕੀ ਕਰਦੇ ਆ ਕਿ ਨਦੀਨ ਨਾਸ਼ਕ ਟਾਈਮ ਸਿਰ ਕਰਦੇ ਨਹੀਂ। ਹੁਣ ਨਦੀਨ ਨਾਸ਼ਕ ਜਿਹੜੀਆਂ ਯੂਨੀਵਰਸਿਟੀ ਰੈਕਮੈਂਡ ਕਰਦੀ ਆ, ਕੋਈ ਵੀ ਨਦੀਨ ਨਾਸ਼ਕ ਆ, ਜਿਵੇਂ ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ, ਜਿਹੜਾ ਹੁਣ ਲੀਡਰ ਹੈ, ਇਹਨੂੰ ਤਾਂ ਆਪਾਂ ਜਿਹੜਾ ਹੁਣ ਯੂਨੀਵਰਸਿਟੀ ਕਹਿੰਦੀ ਹੈ ਕਿ ਜਿਹੜਾ ਪਹਿਲੀ ਪਾਣੀ ਲਾਉਣ ਤੋਂ 2 ਤੋਂ 3 ਦਿਨ ਪਹਿਲਾਂ ਕਰ ਦਿਓ, 20 ਕੁ 21 ਦਿਨਾਂ ਦੀ ਜਦੋਂ ਕਣਕ ਹੈ। ਤੇ ਉਸ ਤੋਂ ਬਾਅਦ ਜਿਹੜੀ ਆਪਣੀ ਟੌਪਿਕ ਆਉਂਦੀ ਆ, ਉਹ ਆਪਾਂ ਬਿਜਾਈ ਤੋਂ 30 ਤੋਂ 35 ਦਿਨ, ਐਕਸਲ ਆਉਂਦੀ ਆ, ਉਹ ਵੀ ਬਿਜਾਈ ਤੋਂ 30 ਤੋਂ 35 ਦਿਨ, ਤੇ ਜਿਹੜੀ ਲੀਡਰ ਆਪਾਂ ਫਿਰ ਆਪਾਂ 30 ਤੋਂ 35 ਦਿਨ ਜੇ ਬਜਾਏ ਪਹਿਲਾਂ ਪਾਣੀ ਲਾਉਣ ਤੋਂ ਬਾਅਦ ਕਰਨੀ ਆ। ਤੇ ਉਸ ਤੋਂ ਬਾਅਦ ਜਿਹੜੀ ਆਪਣੇ ਕੋਲੇ ਸਪਰੇਅ ਆਉਂਦੀ ਹੈਗੀ, ਟੋਟਲ ਆਉਂਦੀ ਆ, ਟੋਟਲ ਵੀ ਆਪਾਂ ਬਿਜਾਈ ਤੋਂ 30 ਤੋਂ 35 ਦਿਨਾਂ ਬਾਅਦ ਆਪਾਂ ਜਿਹੜੀ ਕਰ ਸਕਦੇ ਹਾਂ। ਤੇ ਜਿਹੜੀ ਸ਼ਗਨ 11-21 ਆ, ਉਹ ਵੀ ਆਪਾਂ 30 ਤੋਂ 35 ਦਿਨਾਂ ਬਾਅਦ ਆਪਾਂ ਸਪਰੇਅ ਕਰ ਸਕਦੇ ਆਂਗੇ। ਤੇ ਕਿਸਾਨ ਵੀਰੋ, ਬਾਹਲਾ ਲੇਟ ਨਾ ਹੋਇਆ ਕਰੋ ਨਦੀਨ ਨਾਸ਼ਕ ਦੇ ਚੱਕਰਾਂ 'ਚ। ਜਿਵੇਂ ਹੁਣ ਧੁੱਪਾਂ ਲੱਗਦੀਆਂ ਤਾਂ ਜਿਹੜਾ ਆਪਾਂ ਨਦੀਨ ਨਾਸ਼ਕ ਦਾ ਕੰਮ ਆ ਨਿਬੇੜ ਤੇ ਧੁੱਪਾਂ ਦੇ ਵਿੱਚ ਜਿਹੜਾ ਵਧੀਆ ਆਪਾਂ ਨੂੰ ਰਿਜ਼ਲਟ ਮਿਲਦਾ।
ਤੇ ਨਦੀਨ ਨਾਸ਼ਕ ਕਰਕੇ ਯੂਰੀਆ ਜਿਹੜੀ ਲੇਟ ਨਾ ਕਰੋ। ਪਿਛਲੇ ਸਾਲ ਦੇ ਵਿੱਚ ਮੈਂ ਦੇਖਿਆ ਕਿਸਾਨ ਵੀਰ ਆਪਣੇ ਇੱਥੇ ਜਿਹੜੇ ਬਹੁਤੇ ਕਿਸਾਨ ਵੀਰ ਕੀ ਕਰਦੇ, ਪਿਛਲੇ ਸਾਲ ਦਿਨ ਵਧੀਆ ਨਹੀਂ ਲੱਗੇ, ਨਦੀਨ ਨਾਸ਼ਕ ਲੇਟ ਕਰ ਲਏ ਧੁੰਦਾਂ ਦੇ ਵਿੱਚ, ਫਿਰ ਨਦੀਨ ਨਾਸ਼ਕ ਨਹੀਂ ਕਰਿਆ ਤੇ ਯੂਰੀਆ ਜਿਹੜੀ ਨਾ 80 80 ਦਿਨਾਂ ਤੇ ਲੈ ਗਏ ਯਾਰ। 80 ਦਿਨਾਂ ਤੇ ਯੂਰੀਆ ਪਾਉਣ ਦਾ ਕੋਈ ਵੀ ਲਾਭ ਨਹੀਂ। ਫਟਾਰਾ ਕਣਕ ਨੇ ਆਪਣੀ ਨੇ ਆਹੀ 30 ਦਿਨਾਂ ਤੋਂ ਲੈ ਕੇ ਆ ਜਿਹੜਾ ਤੇ 50 ਦਿਨਾਂ ਦੇ ਵਿੱਚ ਵਿੱਚ ਆ ਜਿਹੜਾ ਕਣਕ ਨੇ ਫਟਾਰਾ ਕਰਨਾ। ਇਸ ਟਾਈਮ ਆਪਣੀ ਕਣਕ ਨੂੰ ਯੂਰੀਆ ਪਾਉਣੀ ਲਾਜ਼ਮੀ ਆ। ਤੇ ਜਿਹੜੀਆਂ ਤੁਹਾਨੂੰ ਆਪਾਂ ਦੱਸੀਆਂ ਕਿਸ਼ਤਾਂ 21, 31, 41, 51, ਇਹ ਜਿਹੜੀ ਸਹੀ ਫਾਰਮੂਲਾ, ਇੱਥੇ ਤੁਸੀਂ ਆ ਜਿਹੜੀ ਯੂਰੀਆ ਪਾਓ। ਤੇ ਨਦੀਨ ਨਾਸ਼ਕ ਆਪਣਾ ਪਹਿਲਾ ਪਾਣੀ ਲਾਉਣ ਤੋਂ ਬਾਅਦ ਆ, ਜਦੋਂ ਕਣਕ ਆਪਣੀ 30 ਤੋਂ 35 ਦਿਨਾਂ ਦੀ ਹੁੰਦੀ ਆ ਤਾਂ ਉਦੋਂ ਆਪਾਂ ਜਿਹੜਾ ਨਦੀਨ ਨਾਸ਼ਕ ਕਰਨਾ। ਤੇ ਜਿਹੜੀ ਦੂਜੀ ਡੋਜ਼ ਆ ਯੂਰੀਆ ਦੀ, ਉਹ ਆਪਾਂ 2 ਜਾਂ 3 ਦਿਨ ਪਹਿਲਾਂ ਪਾ ਸਕਦੇ ਆਂਗੇ। ਇਹ ਸਹੀ ਫਾਰਮੂਲਾ, ਕੋਈ ਵੀ ਵੈਰਾਈਟੀ ਹੋਵੇ, ਚਾਹੇ 327 ਹੈ ਜਾਂ 826 ਹੈ, ਸਾਰੀਆਂ ਵੈਰਾਈਟੀਆਂ ਤੇ ਆਪਾਂ ਇਹੀ ਫਾਰਮੂਲਾ ਜਿਹੜਾ ਵਰਤਣਾ ਗਾ ਜੇ ਚੰਗਾ ਝਾੜ ਲੈਣਾ। ਜਦੋਂ ਆਪਾਂ ਜਿਹੜੀ ਆ ਯੂਰੀਆ ਲੇਟ ਕਰਦੇ ਹਾਂ, ਜ਼ਿਆਦਾ ਗੈਪ ਪਾ ਦਿੰਦੇ ਹਾਂ, ਤਾਂ ਉਦੋਂ ਆਪਣੀ ਕਣਕ ਜਿਹੜੀ ਫੁਟਾਰਾ ਕਰ ਰਹੀ ਹੁੰਦੀ ਤਾਂ ਝਾੜ ਦਾ ਨੁਕਸਾਨ ਹੁੰਦਾ। ਕਣਕ ਮੂੰਹੋਂ ਬੋਲ ਕੇ ਨਹੀਂ ਦੱਸਦੀ ਕਿ ਮੈਨੂੰ ਯੂਰੀਆ ਚਾਹੀਦੀ ਹੈ, ਇਹ ਆਪਾਂ ਹੀ ਦੇਖਣਾ ਕਿ ਯੂਰੀਆ ਦਾ ਟਾਈਮ ਕੀ ਆ ਕਣਕ ਤੇ ਪਾਉਂਦਾ। ਧੰਨਵਾਦ ਕਿਸਾਨ ਵੀਰੋ, ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰਨਾ।